ਟੂ ਅਲੀਸ਼ੇਰ ਸ਼ੋਰੂਮ ਭਿੱਖੀ ਜੀ। ਬਹੁਤ ਸੋਹਣੀਆਂ ਰਾਮਟੈਕਸ ਬ੍ਰਾਂਡ ਦੀਆਂ ਮੈਚਿੰਗ ਆਈਆਂ ਨੇ ਜੀ। ਡਿਜ਼ਾਈਨ ਬਹੁਤ ਸੋਹਣੇ ਆਏ ਨੇ। ਰਾਮਟੈਕਸ ਬ੍ਰਾਂਡ ਦੀਆਂ ਮੈਚਿੰਗ ਆਈਆਂ ਨੇ ਡਿਜੀਟਲ ਦੇ ਵਿੱਚ। ਪਿਓਰ ਕਾਟਨ ਦੇ ਆਰਟੀਕਲ ਨੇ ਜੀ, ਸੁਪੀਰੀਅਰ ਕਾਟਨ ਦੇ ਵਿੱਚ ਰਾਮਟੈਕਸ ਬ੍ਰਾਂਡ ਦੇ ਨੇ। ਇਹ ਲੁਧਿਆਣੇ ਦੀ ਘੁਮਾਰ ਮੰਡੀ ਦੇ ਵਿੱਚ, ਪਟਿਆਲੇ ਦੇ ਅਦਾਲਤ ਬਾਜ਼ਾਰ ਦੇ ਵਿੱਚ 1300 ਜਾਂ 1200 ਰੁਪਏ ਦਾ ਸੂਟ ਸੇਲ ਹੁੰਦਾ ਜੀ ਰਾਮਟੈਕਸ ਬ੍ਰਾਂਡ ਦਾ। ਆਪਣੇ ਕੋਲ ਅਲੀਸ਼ੇਰ ਸ਼ੋਰੂਮ ਭਿੱਖੀ ਦੇ ਵਿੱਚ ਸਿਰਫ 850 ਦਾ ਸੂਟ ਹੈ ਜੀ ਪੂਰਾ। 850 ਰੁਪਏ ਰੇਂਜ ਦੇ ਵਿੱਚ ਸੂਟ ਆਊਗਾ ਜੀ। ਕਲਰ ਡਿਜ਼ਾਈਨ ਬਹੁਤ ਸੋਹਣੇ ਆਏ ਨੇ, ਗਰਮੀ ਵਾਲੇ ਕਲਰ ਨੇ ਜੀ। ਅਲੀਸ਼ੇਰ ਸ਼ੋਰੂਮ ਭਿੱਖੀ ਦਾ ਪੇਜ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਬਹੁਤ ਸੋਹਣੇ ਸੂਟ ਆਏ ਨੇ ਜੀ। ਆਪਣੇ ਸ਼ਹਿਰਾਂ 'ਚ ਟਰਾਈ ਕਰੋ ਜੀ, 1050, 1200 ਇਸ ਤਰ੍ਹਾਂ ਸੇਲ ਹੁੰਦਾ ਜੀ। ਆਪਣੇ ਕੋਲ ਸਿਰਫ 850 ਰੁਪਏ ਦੀ ਆਫਰ ਦੇ ਵਿੱਚ ਹੈ। ਡਿਜ਼ਾਈਨ ਖੋਲ ਕੇ ਦਿਖਾਉਣੇ ਤੁਹਾਨੂੰ ਜੀ। ਤਿੰਨ ਤਿੰਨ ਚਾਰ ਚਾਰ ਕਲਰ ਨੇ, ਕਲਰ ਬਹੁਤ ਪਿਆਰੇ ਆਏ ਨੇ, ਸਮਰ ਚਾਰਟ ਦੇ ਕਲਰ ਨੇ ਜੀ ਇਹਨਾਂ ਦੇ ਵਿੱਚ। ਲਓ ਜੀ, ਡਿਜ਼ਾਈਨ ਚੈੱਕ ਕਰੋ ਜੀ। ਰਾਮਟੈਕਸ ਬ੍ਰਾਂਡ ਦੀ 850 ਰੁਪਏ ਵਿੱਚ ਮੈਚਿੰਗ ਆ, ਬਹੁਤ ਸੋਹਣੀ ਜੀ। ਤਿੰਨ ਕਲਰ ਨੇ ਇਹਦੇ ਵਿੱਚ, ਕਲਰ ਬਹੁਤ ਪਿਆਰੇ ਨੇ ਜੀ। ਕਲਰ ਦੇਖੋ ਜੀ, ਬੁੱਕ ਕਰੀ ਚਲੋ, ਬਹੁਤ ਸੋਹਣੇ ਕਲਰ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਨੇ ਜੀ। ਇਹ ਘੁਮਾਰ ਮੰਡੀ ਲੁਧਿਆਣੇ ਦੇ ਵਿੱਚ ਜੀ 1200 ਰੁਪਏ ਦਾ ਸੂਟ ਸੇਲ ਹੋ ਰਿਹਾ ਹੈਗਾ। ਆਪਣੇ ਕੋਲ ਅਲੀਸ਼ੇਰ ਸ਼ੋਰੂਮ ਭਿੱਖੀ ਤੇ ਸਿਰਫ 850 ਰੁਪਏ ਦਾ ਜੀ। ਸਕਰੀਨ ਤੇ ਨੰਬਰ ਦਿੱਤਾ ਹੈ, ਜਲਦੀ ਜਲਦੀ ਆਰਡਰ ਪਲੇਸ ਕਰ ਦਿਓ ਜੀ। ਆਰਡਰ ਪਲੇਸ ਸਿਰਫ WhatsApp ਤੇ ਕਰਿਆ ਕਰੋ ਜੀ, ਜਿੰਨਾ ਹੋ ਸਕੇ WhatsApp ਤੇ ਆਰਡਰ ਪਲੇਸ ਕਰਿਆ ਕਰੋ। ਸ਼ਿਪਿੰਗ ਚਾਰਜ ਹੈਗੇ ਨੇ ਆਨਲਾਈਨ ਪੇਮੈਂਟ ਦੇ 60 ਰੁਪਏ ਜੀ। ਕੈਸ਼ ਔਨ ਡਿਲੀਵਰੀ ਅਵੇਲੇਬਲ ਹੈ ਜੀ। ਸ਼ਿਪਿੰਗ ਚਾਰਜ 120 ਨੇ ਜੀ ਕੈਸ਼ ਔਨ ਡਿਲੀਵਰੀ ਤੇ। ਬਹੁਤ ਸੋਹਣੇ ਕਲਰ ਚਾਰਟ ਨੇ, ਇੱਕ ਸਮਰ ਕਲੈਕਸ਼ਨ ਹੈ ਜੀ ਸਾਰੀ ਰਾਮਟੈਕਸ ਬ੍ਰਾਂਡ ਦੀ। ਬਹੁਤ ਸੁਪੀਰੀਅਰ ਕਾਟਨ ਦੇ ਵਿੱਚ ਸੂਟ ਨੇ ਜੀ। ਲਓ ਜੀ, ਤਿੰਨ ਤਿੰਨ ਕਲਰ ਨੇ ਜੀ, ਬਹੁਤ ਸੋਹਣੇ ਸੂਟ।